ਚੋਂ ਪਾਤਸ਼ਾਹ ਪ੍ਰਗਟ ਹੋਏ। ਆ ਕਰਕੇ ਮਹਾਰਾਜ ਜੀਆਂ ਨੇ ਮੋਦੀ ਖਾਨਾ ਲੁਟਾ ਦਿੱਤਾ। ਸੱਚੇ ਪਾਤਸ਼ਾਹ ਮਹਾਰਾਜ ਬਾਹਰ ਜਾ ਕੇ ਕਬਰਾਂ ਦੇ ਵਿੱਚ ਬਹਿ ਗਏ ਤੇ ਉੱਥੇ ਹੀ ਬੈਠ ਕਰਕੇ ਪਰਮੇਸ਼ਰ ਦਾ ਗੁਣ ਗਾਉਣ ਲੱਗੇ। ਫਕੀਰਾਂ ਵਾਲਾ ਬੇਸ ਧਾਰਨ ਕਰ ਲਿਆ ਹੈ। ਫੇਰ ਜਦੋਂ ਇਹ ਦਾਸਤਾਂ ਸਾਰੀ ਸੁਣਾ ਰਹੇ, ਦੱਸਿਆ, ਕਹਿੰਦੇ ਕਿ ਬਾਬਾ ਸ੍ਰੀ ਚੰਦ ਜੀ ਉਹ ਭੂਆ ਦੇ ਕੋਲ, ਬੇਬੇ ਨਾਨਕੀ ਦੇ ਕੋਲ ਸੁਲਤਾਨਪੁਰ ਨੇ, ਤੇ ਬਾਬਾ ਮੂਲ ਚੰਦ ਜੀ ਆਪਣੀ ਧੀ ਮਾਤਾ ਸੁਲੱਖਣੀ ਔਰ ਛੋਟੇ ਦੋਹਤਰੇ ਸ੍ਰੀ ਚੰਦ ਨੂੰ ਆਪਣੇ ਨਾਲ ਘਰ ਆਪਣੇ ਲੈ ਗਏ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੰਗਲ ਦੇ ਵਿੱਚ ਬਾਹਰ ਰਹਿੰਦੇ ਨੇ, ਕਦੇ ਕਦੇ ਬੇਬੇ ਜੀ ਦੇ ਘਰ ਆਉਂਦੇ, ਬਹੁਤਾ ਸਮਾਂ ਬਾਹਰ ਹੀ ਹੁਣ ਬਤੀਤ ਕਰਦੇ। ਕਹਿੰਦੇ ਫੇਰ ਹੋਰ ਸੁਣੋ ਬਈ, ਮਸੀਤ ਦੇ ਵਿੱਚ ਗਏ ਗੁਰੂ ਨਾਨਕ ਸਾਹਿਬ ਜੀ, ਦੌਲਤ ਖਾਂ ਲੋਧੀ ਨਾਲ ਲੈ ਕੇ ਗਿਆ, ਨਾਲ ਕਾਜੀ, ਤੇ ਉਹਨਾਂ ਦੇ ਦਿਲ ਦੀ ਸਤਿਗੁਰਾਂ ਨੇ ਦੱਸਣਾ।